ਜੇ ਸਾਨੂੰ ਬਹਿਣਾ ਪਿਆ, ਬਵਾਂਗੇ ਵੀ ਜ਼ਰੂਰ। ਤੇ ਅਸੀਂ ਜਾ ਰਹੇ ਹਾਂ ਉੱਦਾਂ ਤੇ ਦਿੱਲੀ ਵੀ ਅਸੀਂ ਇੱਥੋਂ ਜਾ ਰਹੇ ਆ ਬੰਦੇ ਬੜੇ, ਪਰ ਅਸੀਂ ਸਾਰਾ ਵਰਕਰ ਜਿਹੜਾ ਅੰਮ੍ਰਿਤਸਰ ਪਠਾਨਕੋਟ ਬਿਲਕੁਲ ਕੋਈ ਚੀਜ਼ ਨਹੀਂ ਚੱਲਣ ਦਿਆਂਗੇ ਆਪਾਂ।
ਜਥੇਬੰਦੀਆਂ ਵਾ ਸਾਰੀਆਂ ਇੱਕ ਮੰਚ ਤੇ ਹੋ ਗਏ। ਅਸੀਂ ਕੱਲ੍ਹ ਦਾ ਜਿਹੜੀ ਬੰਦ ਦੀ ਕਾਲ ਹੈ, ਉਹਦੇ ਵਿੱਚ ਪੂਰਾ ਤਨ ਮਨ ਤੇ ਧਨ ਦੇ ਨਾਲ ਜਿਹੜਾ ਸਮਰਥਨ ਦੇ ਰਹੇ ਹਾਂ। ਮਿਨੀ ਆਪਰੇਟਰ ਯੂਨੀਅਨ ਵੀ ਆ ਔਰ ਵਰਕਰ ਯੂਨੀਅਨ ਵੀ ਆ, ਮਾਲਕਾਂ ਵੱਲੋਂ ਵੀ ਸਾਰੀਆਂ ਇਹ ਜਿਹੜੀਆਂ ਵਾ ਸਾਰੇ ਆਪਣੇ ਮਜ਼ਦੂਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਵਾ ਵੀ ਜਿੱਥੇ ਵੀ ਆਪਣੀਆਂ ਟਰਾਂਸਪੋਰਟਾਂ ਦੀਆਂ ਅੱਜ ਰਾਤ ਨੂੰ ਗੱਡੀਆਂ ਖੜ੍ਹ ਜਾਂਦੀਆਂ, ਉੱਥੇ ਹੀ ਉਹਨਾਂ ਦਾ ਚੱਕਾ ਜਾਮ ਰਹਿਣ ਦੇਣਾ ਵਾ। ਜਿਹੜਾ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਇਹ ਵੀ ਹੀ ਪ੍ਰਾਈਵੇਟ ਵਰਕਰ ਅਤੇ ਮਜ਼ਦੂਰ ਜਿਹੜੇ ਆ ਕਿਸਾਨ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੋਏ ਆ।
ਮਤਲਬ ਰੋਡਵੇ ਦਾ ਵਰਕਰ, ਇਹ ਸਭ ਜਿਹੜੀ ਆ ਹੜਤਾਲ ਕਰਾਂਗੇ ਬਿਲਕੁਲ। ਜੇ ਸਾਨੂੰ ਬਹਿਣਾ ਪਿਆ, ਬਵਾਂਗੇ ਵੀ ਜ਼ਰੂਰ। ਤੇ ਅਸੀਂ ਜਾ ਰਹੇ ਹਾਂ ਉੱਦਾਂ ਤੇ ਦਿੱਲੀ ਵੀ ਅਸੀਂ ਇੱਥੋਂ ਜਾ ਰਹੇ ਆ ਬੰਦੇ ਬੜੇ, ਪਰ ਅਸੀਂ ਸਾਰਾ ਵਰਕਰ ਜਿਹੜਾ ਅੰਮ੍ਰਿਤਸਰ ਪਠਾਨਕੋਟ ਬਿਲਕੁਲ ਕੋਈ ਚੀਜ਼ ਨਹੀਂ ਚੱਲਣ ਦਿਆਂਗੇ ਆਪਾਂ। ਸਾਰੀ ਦੁਨੀਆ ਦੇ ਨਾਲ ਹੀ ਸਵਾਰ ਕਰਾਂਗੇ। ਜਿਹੜੀ ਤੁਸੀਂ ਕਿਹਾ ਵੀ ਮਤਲਬ ਆਉਣ ਜਾਣ ਵਾਸਤੇ ਜਗ੍ਹਾ ਵਾ, ਉਹ ਤੇ ਮਤਲਬ ਹੀ ਕੋਈ ਨਹੀਂਗਾ, ਉਹਨੂੰ ਰੋਕ ਹੀ ਨਹੀਂ ਸਕਦਾ ਕੋਈ। ਕੋਈ ਬੰਦਾ ਬਿਮਾਰ ਹੋ ਜਾਂਦਾ, ਕਿਸੇ ਦੀ ਕੋਈ ਵਿਆਹ ਸ਼ਾਦੀ ਆ, ਇਹਦੇ ਵਾਸਤੇ ਜ਼ਰੂਰ ਜਾਏਗਾ ਕੋਈ ਬੰਦਾ ਵੀ, ਉਹਦੇ ਵਾਸਤੇ ਰਾਹ ਵੀ ਦਿੱਤਾ ਜਾਏਗਾ।
ਕੀ ਅਪੀਲ ਕਰੋਗੇ ਜਿਹੜੇ ਮੁਸਾਫਰਾਂ ਨੇ ਆਉਣਾ ਜਾਣਾ, ਕੀ ਅਪੀਲ ਕਰੋਗੇ?
ਉਹਨਾਂ ਵਾਸਤੇ ਤੇ ਮਤਲਬ ਪਹਿਲੋਂ ਹੀ ਲਾਸ ਕੀਤਾ ਵਾ ਅਸੀਂ। ਪਹਿਲੋਂ ਅੱਜ ਤੋਂ 10 ਦਿਨ ਪਹਿਲੋਂ ਲਾਸ ਕੀਤਾ, ਜਿਹਨੇ ਜਾਣਾ ਉਹਨੇ ਪਹਿਲੋਂ ਹੀ ਚੱਲ ਜਾਣਾ ਵਾ। ਉਹ ਟਾਈਮ ਦੇ ਟਾਈਮ ਕਿਸੇ ਬੰਦੇ ਨੇ ਨਹੀਂ ਆਉਣਾ। ਜਿਹੜਾ ਲਾਸ ਕੀਤਾ ਗਿਆ ਵਾ, ਅੱਜ ਤੋਂ 10 ਦਿਨ ਪਹਿਲੋਂ ਕਿਹਾ ਗਿਆ ਵਾ, ਤੇ 10 ਦਿਨ ਜਿਹਨੇ ਜਾਣਾ ਉਹਨਾਂ ਕੱਲ੍ਹ ਦਾ ਦਿਨ ਤੇ ਮਤਲਬ ਹੀ ਕੋਈ ਨਹੀਂ ਕੋਈ ਘਰੋਂ ਨਿਕਲੇ। ਤੇ ਜੇ ਕੋਈ ਨਿਕਲਦਾ ਵੀ ਆ ਤਾਂ ਉਹ ਆਪਣੀ ਗੱਡੀ ਲੈ ਕੇ ਨਿਕਲੇਗਾ, ਨਿੱਕੀ ਗੱਡੀ, ਵੱਡੀ ਗੱਡੀ ਨਹੀਂ ਚੱਲੇਗੀ।
ਔਰ ਅੱਜ ਅਸੀਂ ਸਮੂਹ ਟਰਾਂਸਪੋਰਟਾਂ ਵੱਲੋਂ ਜਿਹੜਾ 16 ਫਰਵਰੀ ਦਾ ਜਿਹੜਾ ਬੰਦ ਦੀ ਕਾਲ ਆ, ਉਹਦੇ ਵਿੱਚ ਸਮੂਹ ਟਰਾਂਸਪੋਰਟ ਆਪਰੇਟਰ ਵੀ ਤੇ ਮਜ਼ਦੂਰ ਵੀ ਸਾਰੇ ਜਿੰਨੇ ਹੈਗੇ ਆ, ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜਾ ਕੱਲ੍ਹ ਦਾ ਸਮਰਥਨ ਦੇਵਾਂਗੇ ਕਿਸਾਨ ਜਥੇਬੰਦੀਆਂ ਨੂੰ, ਜਿਹੜੀਆਂ ਇਸ ਵੇਲੇ ਸਾਡੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੀਆਂ ਬਹੁਤ ਵੱਡੀ ਲੜਾਈ ਲੜ ਰਹੀਆਂ ਵਾ, ਉਹਨਾਂ ਦੇ ਸਮਰਥਨ ਵਾਸਤੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਵਾ ਸਾਰੀਆਂ ਇੱਕ ਮੰਚ ਤੇ ਹੋ ਗਏ। ਅਸੀਂ ਕੱਲ੍ਹ ਦਾ ਜਿਹੜੀ ਬੰਦ ਦੀ ਕਾਲ ਹੈ, ਉਹਦੇ ਵਿੱਚ ਪੂਰਾ ਤਨ ਮਨ ਤੇ ਧਨ ਦੇ ਨਾਲ ਜਿਹੜਾ ਸਮਰਥਨ ਦੇ ਰਹੇ ਹਾਂ। ਮਿਨੀ ਆਪਰੇਟਰ ਯੂਨੀਅਨ ਵੀ ਆ ਔਰ ਵਰਕਰ ਯੂਨੀਅਨ ਵੀ ਆ, ਮਾਲਕਾਂ ਵੱਲੋਂ ਵੀ ਸਾਰੀਆਂ ਇਹ ਜਿਹੜੀਆਂ ਵਾ ਸਾਰੇ ਆਪਣੇ ਮਜ਼ਦੂਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਵਾ ਵੀ ਜਿੱਥੇ ਵੀ ਆਪਣੀਆਂ ਟਰਾਂਸਪੋਰਟਾਂ ਦੀਆਂ ਅੱਜ ਰਾਤ ਨੂੰ ਗੱਡੀਆਂ ਖੜ੍ਹ ਜਾਂਦੀਆਂ, ਉੱਥੇ ਹੀ ਉਹਨਾਂ ਦਾ ਚੱਕਾ ਜਾਮ ਰਹਿਣ ਦੇਣਾ ਵਾ। ਜਿਹੜਾ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਇਹ ਵੀ ਹੀ ਪ੍ਰਾਈਵੇਟ ਵਰਕਰ ਅਤੇ ਮਜ਼ਦੂਰ ਜਿਹੜੇ ਆ ਕਿਸਾਨ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਕੋਈ ਸੰਘਰਸ਼ ਲੜਨਾ ਹੋਊਗਾ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ। ਸੋ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਵੇਲੇ ਬਾਰਡਰਾਂ ਤੇ ਲੜ ਰਹੀਆਂ ਵਾ, ਗੋਲੀਆਂ ਦਾ ਸਾਹਮਣਾ ਕਰ ਰਹੀਆਂ ਵਾ, ਹੋਰ ਜਿਹੜੇ ਉਹਨਾਂ ਦੇ ਉੱਤੇ ਰਾਕਟ ਲਾਂਚਰ ਸੁੱਟੇ ਜਾ ਰਹੇ, ਉਹਨਾਂ ਦਾ ਸਾਹਮਣਾ ਕਰ ਰਹੇ ਆ। ਉਹਨਾਂ ਵਾਸਤੇ ਅਸੀਂ ਬਹੁਤ ਵੱਡਾ ਜਿਹੜਾ ਵਾ ਉਪਰਾਲਾ ਕਰਕੇ ਤੇ ਅਸੀਂ ਵੀ ਆਪਣੀਆਂ ਟਰਾਂਸਪੋਰਟਾਂ ਵੱਲੋਂ ਦਿੱਲੀ ਬਾਰਡਰ ਤੇ ਪਹੁੰਚਣ ਦੀਆਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਆ। ਸੋ
ਲੱਗਦਾ ਨਹੀਂ ਜਿਵੇਂ ਤੁਸੀਂ ਕਿਹਾ ਕਿ ਕੱਲ ਬੱਸਾਂ ਬੰਦ ਵੀ ਰਹਿਣਗੀਆਂ, ਜਿੱਥੇ ਖੜ ਗਏ ਉੱਥੇ ਚੱਕਾ ਜਾਮ ਹੋ ਜਾਊਗਾ, ਜਿਹਨੂੰ ਐਮਰਜੈਂਸੀ ਪੈ ਜੇ ਆਉਣ ਜਾਣ ਵਾਸਤੇ ਉਹ ਮੁਸ਼ਕਿਲ ਨਾ ਸਾਹਮਣਾ ਕਰਨਾ ਪਊ।
ਹਾਂਜੀ, ਵੇਖੋ ਜੀ, ਐਮਰਜੈਂਸੀ ਜਿਹੜੀਆਂ ਸੇਵਾਵਾਂ ਵਾ, ਜਿਸ ਤਰ੍ਹਾਂ ਐਂਬੂਲੈਂਸ ਆ ਜਾਂ ਹੋਰ ਜਿੱਦਾਂ, ਇਹਨਾਂ ਨੂੰ ਤੇ ਛੋਟ ਆ ਨਾ, ਕਿੱਡੀ ਵੱਡੀ ਹੜਤਾਲ ਹੋਵੇ, ਜਿਹੜੀ ਐਂਬੂਲੈਂਸ ਹੋਵੇ, ਮੈਡੀਕਲ ਹੋਵੇ, ਜਿਹੜੀ ਇਹਨਾਂ ਨੂੰ ਪਹਿਲੇ ਦਿਨੋਂ ਜਿਹੜੀ ਹੈ ਇਹਨਾਂ ਨੂੰ ਆਵਾਜਾਈ ਦੀ ਜਿਹੜੀ ਉਹ ਛੋਟ ਆ ਵੀ ਇਹ ਆਪਣਾ ਕੋਈ ਵੀ ਮਰੀਜ਼ ਹੋਵੇ, ਦੁੱਖ ਤਕਲੀਫ ਹੋਵੇ, ਉਹਦੇ ਵਾਸਤੇ ਆਪਣੇ ਐਡਮਿਟ ਹੋਣ ਵਾਸਤੇ ਹਸਪੀਟਲ ਆਉਣ ਜਾਣ।
ਨਹੀਂ, ਕਿਸੇ ਮੁਸਾਫਰ ਨੇ ਐਮਰਜੈਂਸੀ ਜਾਣਾ ਹੋਵੇ ਕਿਤੇ ਲੋੜ।
ਵੇਖੋ ਜੀ, ਮੁਸਾਫਰਾਂ ਦੇ ਕੋਲ ਆਪਣੇ ਸਾਧਨ ਹੈਗੇ ਆ, ਜਿਨ੍ਹਾਂ ਨੂੰ ਐਮਰਜੈਂਸੀ ਲੋੜ ਆ ਉਹ ਆਪਣਾ ਸਾਧਨ ਲੈ ਕੇ ਆਪਣਾ ਜਿਹੜਾ ਸਫ਼ਰ ਉਹ ਤੈਅ ਕਰ ਸਕਦੇ, ਜਿੱਥੋਂ ਤੱਕ ਜਾਣਾ ਹੋਵੇ ਉਹਨਾਂ ਨੇ। ਅਗਰ ਜੇ ਕੋਈ ਕਿਤੇ ਧਰਨਾ ਲੱਗਾ ਵਾ ਤੇ ਉੱਥੇ ਵੀ ਆਪਣੀ ਰਿਕੁਐਸਟ ਦੱਸ ਕੇ ਤੇ ਉਹਨੂੰ ਧਰਨੇ ਨੂੰ ਪਾਸ ਕਰ ਸਕਦੇ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਜਥੇਬੰਦੀਆਂ ਜਿਹੜੀਆਂ ਐਮਰਜੈਂਸੀ ਨੂੰ ਕੋਈ ਰੁਕਾਵਟ ਪਾਉਣ, ਇਹੋ ਜਿਹੀ ਕੋਈ ਜਥੇਬੰਦੀ ਨਹੀਂ ਹੈਗੀ। ਬਹੁਤ ਵੱਡੇ ਸਾਡੇ ਸੁਲਝੇ ਹੋਏ ਜਿਹੜੇ ਲੀਡਰ ਆ, ਬੜੇ ਉੱਚੇ ਪੱਧਰ ਦੇ ਜਿਹੜੇ ਉਹ ਦਿੱਲੀ ਬਾਰਡਰਾਂ 'ਤੇ ਬੈਠੇ ਆ ਔਰ ਸੰਘਰਸ਼ ਦੇ ਵਿੱਚ ਹੀ ਉਹ ਬੈਠੇ ਹੁੰਦੇ ਆ। ਉਹ ਹਰ ਇੱਕ ਦੀ ਜਿਹੜੀ ਆਵਾਜਾਈ ਦੀ ਸੇਫ ਆ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਲਾਊਡ ਕਰਦੇ ਆ।